ਸਰਦੀ ਦੀ ਰੁੱਤ ਵਿੱਚ ਬਾਜ਼ਾਰਾਂ ਵਿੱਚ ਸਿੰਘਾੜੇ ਦੀ ਰੌਣਕ ਹਰ ਪਾਸੇ ਦਿਖਾਈ ਦਿੰਦੀ ਹੈ। ਇਹ ਮਿੱਠਾ ਤੇ ਪੌਸ਼ਟਿਕ ਫਲ ਨਾ ਸਿਰਫ ਸਵਾਦ ਨਾਲ ਭਰਪੂਰ ਹੁੰਦਾ ਹੈ, ਸਗੋਂ ਇਸ ਨੂੰ ਵਜ਼ਨ ਘਟਾਉਣ ਵਾਲੇ ਲੋਕ ਖਾਸ ਤੌਰ ਉੱਤੇ ਆਪਣੀ ਡਾਈਟ ਦਾ ਹਿੱਸਾ ਬਣਾਉਂਦੇ ਨੇ। ਸਿੰਘਾੜੇ ਵਿੱਚ ਫਾਈਬਰ, ਪੋਟਾਸ਼ੀਅਮ, ਵਿਟਾਮਿਨ B ਛੇ ਅਤੇ ਐਂਟੀਆਕਸੀਡੈਂਟ ਵਰਗੇ ਕਈ ਲਾਭਕਾਰੀ ਤੱਤ ਮੌਜੂਦ ਹੁੰਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਸਿੰਘਾੜਾ ਹਰ ਕਿਸੇ ਲਈ ਫਾਇਦੇਮੰਦ ਨਹੀਂ ਹੁੰਦਾ? ਜੀ ਹਾਂ, ਕੁਝ ਲੋਕਾਂ ਲਈ ਇਹ ਫਲ ਨੁਕਸਾਨਦਾਇਕ ਵੀ ਸਾਬਿਤ ਹੋ ਸਕਦਾ ਹੈ। ਸਭ ਤੋਂ ਪਹਿਲਾਂ ਗੱਲ ਕਰੀਏ ਸਰਦੀ ਜ਼ੁਕਾਮ ਵਾਲੇ ਲੋਕਾਂ ਦੀ। ਜੇ ਕਿਸੇ ਨੂੰ ਪਹਿਲਾਂ ਤੋਂ ਹੀ ਜ਼ੁਕਾਮ ਜਾਂ ਫਿਰ ਛਾਤੀ ਵਿੱਚ ਬਲਗਮ ਦੀ ਸਮੱਸਿਆ ਹੋਵੇ ਤਾਂ ਸਿੰਘਾੜਾ ਖਾਣ ਦੇ ਨਾਲ ਹਾਲਤ ਹੋਰ ਜ਼ਿਆਦਾ ਖਰਾਬ ਹੋ ਸਕਦੀ ਹੈ। ਦੂਜਾ, ਐਲਰਜੀ ਵਾਲੇ ਲੋਕਾਂ ਨੂੰ ਵੀ ਇਸ ਤੋਂ ਦੂਰ ਰਹਿਣਾ ਚਾਹੀਦਾ ਹੈ। ਕਈ ਵਾਰ ਸਿੰਘਾੜਾ ਖਾਣ ਦੇ ਨਾਲ ਉਲਟੀ, ਦਸਤ ਜਾਂ ਫਿਰ ਚਮੜੀ ਤੇ ਖੁਜਲੀ ਹੋ ਸਕਦੀ ਹੈ ਤੇ ਗੰਭੀਰ ਮਾਮਲਿਆਂ ਵਿੱਚ ਸਾਹ ਲੈਣ ਵਿੱਚ ਤਕਲੀਫ ਪੈਦਾ ਹੋ ਸਕਦੀ ਹੈ। ਤੀਜਾ, ਡਾਇਬਟੀਜ਼ ਵਾਲੇ ਮਰੀਜ਼ ਲਈ ਵੀ ਇਹ ਖਤਰੇ ਵਾਲੀ ਚੀਜ਼ ਹੁੰਦੀ ਹੈ। ਇਸ ਦਾ ਗਲਾਈਸੈਮਿਕ ਇੰਡੈਕਸ ਉੱਚਾ ਹੋਣ ਕਾਰਨ ਇਹ ਬਲੱਡ ਸ਼ੂਗਰ ਲੈਵਲ ਤੇਜ਼ੀ ਨਾਲ ਵਧਾ ਸਕਦਾ ਹੈ। ਚੌਥਾ, ਪੇਟ ਦਰਦ ਜਾਂ ਫਿਰ ਹਾਜ਼ਮੇ ਦੀ ਸਮੱਸਿਆ ਵਾਲੇ ਲੋਕਾਂ ਨੂੰ ਵੀ ਇਹ ਖਾਣ ਤੋਂ ਬਚਣਾ ਚਾਹੀਦਾ, ਕਿਉਂਕਿ ਹਜ਼ਮ ਹੋਣ ਵਿੱਚ ਔਖਾ ਹੁੰਦਾ ਹੈ ਅਤੇ ਡਾਇਰੀਆ ਜਿਹੀਆਂ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਅਤੇ ਪੰਜਵਾਂ, ਕਬਜ਼ ਵਾਲੇ ਲੋਕਾਂ ਲਈ ਵੀ ਸਿੰਘਾੜਾ ਠੀਕ ਨਹੀਂ ਹੁੰਦਾ। ਇਸ ਦਾ ਠੰਡਾ ਸੁਭਾਅ ਤੇ ਫਾਈਬਰ ਦੀ ਵੱਧ ਮਾਤਰਾ ਪੇਟ ਵਿੱਚ ਗੈਸ ਤੇ ਸੂਜਨ ਪੈਦਾ ਕਰ ਸਕਦੀ ਹੈ। ਤਾਂ ਜਦੋਂ ਅਗਲੀ ਵਾਰ ਤੁਸੀਂ ਬਾਜ਼ਾਰ ਵਿੱਚ ਸੰਘਾੜੇ ਖਰੀਦੋ, ਇੱਕ ਵਾਰੀ ਸੋਚੋ ਕਿ ਕੀ ਇਹ ਤੁਹਾਡੀ ਸਿਹਤ ਲਈ ਵਾਕਈ ਠੀਕ ਹੈ ਜਾਂ ਫਿਰ ਨਹੀਂ। ਸਰਦੀ ਦੀ ਰੁੱਤ ਵਿੱਚ ਬਾਜ਼ਾਰਾਂ ਵਿੱਚ ਸੰਘਾੜੇ ਦੀ ਰੌਣਕ ਹਰ ਪਾਸੇ ਦਿਖਾਈ ਦਿੰਦੀ ਹੈ। ਇਹ ਮਿੱਠਾ ਤੇ ਪੌਸ਼ਟਿਕ ਫਲ ਨਾ ਸਿਰਫ ਸਵਾਦ ਨਾਲ ਭਰਪੂਰ ਹੁੰਦਾ ਹੈ, ਸਗੋਂ ਇਸ ਨੂੰ ਵਜ਼ਨ ਘਟਾਉਣ ਵਾਲੇ ਲੋਕ ਖਾਸ ਤੌਰ ਉੱਤੇ ਆਪਣੀ ਡਾਈਟ ਦਾ ਹਿੱਸਾ ਬਣਾਉਂਦੇ ਨੇ। ਸਿੰਘਾੜੇ ਵਿੱਚ ਫਾਈਬਰ, ਪੋਟਾਸ਼ੀਅਮ, ਵਿਟਾਮਿਨ B ਛੇ ਅਤੇ ਐਂਟੀਆਕਸੀਡੈਂਟ ਵਰਗੇ ਕਈ ਲਾਭਕਾਰੀ ਤੱਤ ਮੌਜੂਦ ਹੁੰਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਸਿੰਘਾੜਾ ਹਰ ਕਿਸੇ ਲਈ ਫਾਇਦੇਮੰਦ ਨਹੀਂ ਹੁੰਦਾ? ਜੀ ਹਾਂ, ਕੁਝ ਲੋਕਾਂ ਲਈ ਇਹ ਫਲ ਨੁਕਸਾਨਦਾਇਕ ਵੀ ਸਾਬਿਤ ਹੋ ਸਕਦਾ ਹੈ। ਸਭ ਤੋਂ ਪਹਿਲਾਂ ਗੱਲ ਕਰੀਏ ਸਰਦੀ ਜ਼ੁਕਾਮ ਵਾਲੇ ਲੋਕਾਂ ਦੀ। ਜੇ ਕਿਸੇ ਨੂੰ ਪਹਿਲਾਂ ਤੋਂ ਹੀ ਜ਼ੁਕਾਮ ਜਾਂ ਫਿਰ ਛਾਤੀ ਵਿੱਚ ਬਲਗਮ ਦੀ ਸਮੱਸਿਆ ਹੋਵੇ ਤਾਂ ਸਿੰਘਾੜਾ ਖਾਣ ਦੇ ਨਾਲ ਹਾਲਤ ਹੋਰ ਜ਼ਿਆਦਾ ਖਰਾਬ ਹੋ ਸਕਦੀ ਹੈ। ਦੂਜਾ, ਐਲਰਜੀ ਵਾਲੇ ਲੋਕਾਂ ਨੂੰ ਵੀ ਇਸ ਤੋਂ ਦੂਰ ਰਹਿਣਾ ਚਾਹੀਦਾ ਹੈ। ਕਈ ਵਾਰ ਸਿੰਘਾੜਾ ਖਾਣ ਦੇ ਨਾਲ ਉਲਟੀ, ਦਸਤ ਜਾਂ ਫਿਰ ਚਮੜੀ ਤੇ ਖੁਜਲੀ ਹੋ ਸਕਦੀ ਹੈ ਤੇ ਗੰਭੀਰ ਮਾਮਲਿਆਂ ਵਿੱਚ ਸਾਹ ਲੈਣ ਵਿੱਚ ਤਕਲੀਫ ਪੈਦਾ ਹੋ ਸਕਦੀ ਹੈ। ਤੀਜਾ, ਡਾਇਬਟੀਜ਼ ਵਾਲੇ ਮਰੀਜ਼ ਲਈ ਵੀ ਇਹ ਖਤਰੇ ਵਾਲੀ ਚੀਜ਼ ਹੁੰਦੀ ਹੈ। ਇਸ ਦਾ ਗਲਾਈਸੈਮਿਕ ਇੰਡੈਕਸ ਉੱਚਾ ਹੋਣ ਕਾਰਨ ਇਹ ਬਲੱਡ ਸ਼ੂਗਰ ਲੈਵਲ ਤੇਜ਼ੀ ਨਾਲ ਵਧਾ ਸਕਦਾ ਹੈ। ਚੌਥਾ, ਪੇਟ ਦਰਦ ਜਾਂ ਫਿਰ ਹਾਜ਼ਮੇ ਦੀ ਸਮੱਸਿਆ ਵਾਲੇ ਲੋਕਾਂ ਨੂੰ ਵੀ ਇਹ ਖਾਣ ਤੋਂ ਬਚਣਾ ਚਾਹੀਦਾ, ਕਿਉਂਕਿ ਹਜ਼ਮ ਹੋਣ ਵਿੱਚ ਔਖਾ ਹੁੰਦਾ ਹੈ ਅਤੇ ਡਾਇਰੀਆ ਜਿਹੀਆਂ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਅਤੇ ਪੰਜਵਾਂ, ਕਬਜ਼ ਵਾਲੇ ਲੋਕਾਂ ਲਈ ਵੀ ਸਿੰਘਾੜਾ ਠੀਕ ਨਹੀਂ ਹੁੰਦਾ। ਇਸ ਦਾ ਠੰਡਾ ਸੁਭਾਅ ਤੇ ਫਾਈਬਰ ਦੀ ਵੱਧ ਮਾਤਰਾ ਪੇਟ ਵਿੱਚ ਗੈਸ ਤੇ ਸੂਜਨ ਪੈਦਾ ਕਰ ਸਕਦੀ ਹੈ। ਤਾਂ ਜਦੋਂ ਅਗਲੀ ਵਾਰ ਤੁਸੀਂ ਬਾਜ਼ਾਰ ਵਿੱਚ ਸੰਘਾੜੇ ਖਰੀਦੋ, ਇੱਕ ਵਾਰੀ ਸੋਚੋ ਕਿ ਕੀ ਇਹ ਤੁਹਾਡੀ ਸਿਹਤ ਲਈ ਵਾਕਈ ਠੀਕ ਹੈ ਜਾਂ ਫਿਰ ਨਹੀਂ।